ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕ ਆਪਣੇ ਹਰੇ ਭਰੇ ਇਲਾਕੇ ਨੂੰ ਰੋਜ਼ਗਾਰ ਦੇ ਨਾਂ ਤੇ ਪ੍ਰਦੂਸ਼ਿਤ ਕਰਨ ਦੇ ਲਈ ਨਹਿਰ ਦੇ ਕੰਢੇ ਤੇ ਲੱਗਣ ਜਾ ਰਹੀ ਰੁਚਿਰਾ ਪੇਪਰ ਮਿਲ ਦੇ ਵਿਰੋਧ ਦੇ ਵਿੱਚ ਮੈਂ ਪੋਸਟ ਤੁਹਾਨੂੰ ਸ਼ੇਅਰ ਕਰ ਰਿਹਾ। ਬਹੁਤ ਸੋਹਣੀ ਜਾਣਕਾਰੀ ਇਹਦੇ ਉੱਪਰ ਲਿਖੀ ਹੋਈ ਹੈ। ਸਾਰੇ ਜ਼ਰੂਰ ਇਹ ਪੋਸਟ ਨੂੰ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸੁਣਿਓ। ਆਪਣੇ ਪਿੰਡ ਧੌਲਰਾਂ ਦੀ ਸ਼ਾਮਲਾਟ ਜ਼ਮੀਨ ਵਿੱਚ ਲੱਗਣ ਜਾ ਰਹੀ ਰੁਚਿਰਾ ਪੇਪਰ ਮਿਲ, ਜੋ ਕਿ ਇੱਕ ਖੁਸ਼ੀ ਦੀ ਗੱਲ ਸੀ, ਪਰ ਜਦੋਂ ਇਸ ਪੇਪਰ ਮਿਲ ਦੇ ਨਫੇ ਨੁਕਸਾਨਾਂ ਬਾਰੇ, ਇਲਾਕੇ ਉੱਤੇ ਪੈਣ ਵਾਲੇ ਭਿਆਨਕ ਪ੍ਰਭਾਵਾਂ ਬਾਰੇ ਜਿਹੜੀ ਜਾਣਕਾਰੀ ਹਾਸਲ ਕੀਤੀ ਤਾਂ ਇਸ ਨਤੀਜੇ ਤੇ ਪਹੁੰਚੇ। ਬਹੁਤ ਹੈਰਾਨੀਜਨਕ ਨਤੀਜੇ ਸਾਡੇ ਸਾਹਮਣੇ ਆਏ ਆ ਕਿ ਸਾਡੇ ਆਉਣ ਵਾਲੇ ਭਵਿੱਖ ਪ੍ਰਤੀ ਬਹੁਤ ਹੀ ਨੁਕਸਾਨਦੇਹ ਹਨ। ਫਿਰ ਅਸੀਂ ਪੰਜਾਬ ਅਤੇ ਹਿਮਾਚਲ ਵਿੱਚ ਲੱਗੀਆਂ ਵੱਖ-ਵੱਖ ਪੇਪਰ ਮਿੱਲਾਂ, ਜਿਵੇਂ ਕਿ ਸੈਲਾ ਖੁਰਦ ਹੁਸ਼ਿਆਰਪੁਰ, ਟੌਂਸਾ ਨਵਾਂਸ਼ਹਿਰ ਅਤੇ ਕਾਲਾ ਅੰਬ ਹਿਮਾਚਲ ਪ੍ਰਦੇਸ਼ ਵਿੱਚ ਵਿਖੇ ਜਾ ਕੇ ਆਮ ਲੋਕਾਂ ਨੂੰ ਮਿਲੇ ਅਤੇ ਇਸ ਦੇ ਨਫੇ ਅਤੇ ਨੁਕਸਾਨਾਂ ਬਾਰੇ ਜਾਣਕਾਰੀ ਇਕੱਠੀ ਕੀਤੀ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨੰਬਰ ਇੱਕ, ਆਪਾਂ ਸਭ ਨੂੰ ਪਤਾ ਹੈ ਕਿ ਆਪਣੇ ਬੇਟ ਇਲਾਕੇ ਦੇ ਪਾਣੀ ਦਾ ਪੱਤਣ ਦਸ ਫੁੱਟ ਦੇ ਕਰੀਬ ਹੈ। ਪਿੰਡ ਸੈਲਾ ਖੁਰਦ ਨੇੜੇ ਗੜ੍ਹਸ਼ੰਕਰ ਦੇ ਇਲਾਕੇ ਦੇ ਦਰਜਨਾਂ ਪਿੰਡਾਂ ਦਾ ਪਾਣੀ ਸਾਢੇ ਤਿੰਨ ਸੌ ਫੁੱਟ ਤੋਂ ਵੀ ਵੱਧ ਉੱਥੇ ਲੱਗੀ ਪੇਪਰ ਮਿੱਲ ਕਾਰਨ ਪ੍ਰਭਾਵਿਤ ਹੋ ਚੁੱਕਾ ਹੈ, ਜਿਸ ਨਾਲ ਉੱਥੇ ਦੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬੇਹੱਦ ਭਿਆਨਕ ਬਿਮਾਰੀਆਂ ਨਾਲ ਜੂਝਣਾ ਪੈ ਰਿਹਾ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਾਣੀ ਦੀ ਪੀਣ ਯੋਗ ਟੀ ਡੀ ਐਸ ਮਾਤਰਾ ਪੰਜਾਹ ਤੋਂ ਇੱਕ ਸੌ ਪੰਜਾਹ ਦੇ ਲਗਭਗ ਹੋਣੀ ਚਾਹੀਦੀ ਹੈ, ਪਰ ਸੈਲਾ ਖੁਰਦ ਦੇ ਨੇੜਲੇ ਪਿੰਡ ਵੀਹ ਪਿੰਡਾਂ ਜਿਹੜੇ ਇੱਦਾਂ ਦੇ ਜਿਨ੍ਹਾਂ ਦੀ ਇਹ ਮਾਤਰਾ ਲਗਭਗ ਨੌ ਸੌ ਤੋਂ ਅਠਾਰਾਂ ਸੌ ਟੀ ਡੀ ਐਸ ਦੇ ਕਰੀਬ ਪਹੁੰਚ ਚੁੱਕੀ ਹੈ। ਪਾਣੀ ਖਰਾਬ ਹੋ ਚੁੱਕਾ, ਜਿਸ ਨਾਲ ਇਲਾਕੇ ਵਿੱਚ ਕੈਂਸਰ, ਚਮੜੀ ਰੋਗ, liver cancer, hepatitis A B C D, ਕਾਲਾ ਪੀਲੀਆ ਵਰਗੀਆਂ ਭਿਆਨਕ ਬਿਮਾਰੀਆਂ ਨੇ ਆਪਣੇ ਪੈਰ ਪਸਾਰ ਲਏ ਹਨ। ਨੰਬਰ ਤਿੰਨ, ਉੱਨੀ ਸਤੰਬਰ ਦੋ ਹਜ਼ਾਰ ਅਠਾਰਾਂ ਮੈਗਜ਼ੀਨ ਡਾਊਨ ਟੂ ਅਰਥ ਵਿੱਚ ਛਪੇ ਲੇਖ ਅਨੁਸਾਰ ਸੈਲਾ ਖੁਰਦ ਨੇੜੇ ਗੜ੍ਹਸ਼ੰਕਰ ਵਿਖੇ ਚੱਲ ਰਹੀ ਕੁਆਟਮ ਪੇਪਰ ਮਿਲ ਦੇ ਹੋ ਰਹੇ ਪ੍ਰਦੂਸ਼ਣ ਕਾਰਨ ਪਿਛਲੇ ਅੱਠ ਸਾਲਾਂ ਵਿੱਚ ਚਾਰ ਸੌ ਸੱਤਰ ਲੋਕ ਕੈਂਸਰ ਅਤੇ ਸਾਹ ਦੀਆਂ ਭਿਆਨਕ ਬਿਮਾਰੀਆਂ ਕਾਰਨ ਮਰ ਚੁੱਕੇ ਹਨ ਅਤੇ ਹੁਣ ਵੀ ਬਹੁਤ ਸਾਰੇ ਲੋਕ ਭਿਆਨਕ ਬਿਮਾਰੀਆਂ ਤੋਂ ਪੀੜਤ ਹਨ। ਮੈਗਜ਼ੀਨ ਵੱਲੋਂ ਪੇਪਰ ਮਿਲ ਦੇ ਨੇੜਲੇ ਖੇਤਰ ਦੇ ਲੋਕਾਂ ਵਿੱਚ ਕੀਤੇ ਸਰਵੇ ਮੁਤਾਬਕ ਬਹੁਗਿਣਤੀ ਲੋਕਾਂ ਦੀ ਨਜ਼ਰ ਪ੍ਰਭਾਵਿਤ ਹੋਈ ਹੈ ਅਤੇ ਬਹੁਗਿਣਤੀ ਨਵ ਜਨਮੇ ਬੱਚੇ ਮੱਧ ਬੁੱਧੀ ਅਤੇ ਅਨੇਕਾਂ ਹੀ ਪ੍ਰਭਾਵਿਤ ਬਿਮਾਰੀਆਂ ਦੇ ਨਾਲ ਪੀੜਤ ਪੈਦਾ ਹੋ ਰਹੇ ਹਨ। ਸੋ ਕਿੱਡਾ ਵੱਡਾ ਨੁਕਸਾਨ ਆ। ਮੈਗਜ਼ੀਨ ਦੇ ਦੱਸਣ ਮੁਤਾਬਕ ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਨੁਸਾਰ ਪੇਪਰ ਮਿਲ ਸਤਾਰਾਂ ਮੁੱਖ ਪ੍ਰਦੂਸ਼ਣ ਫੈਲਾਉਣ ਵਾਲੀਆਂ ਫੈਕਟਰੀਆਂ ਵਿੱਚ ਸ਼ਾਮਲ ਹੋ ਚੁੱਕੀ ਹੈ ਜੀ। ਪੰਜਾਬੀ ਟ੍ਰਿਬਿਊਨ ਅਖਬਾਰ ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ ਛਾਪੀ ਗਈ ਖਬਰ ਅਨੁਸਾਰ ਸੈਲਾ ਖੁਰਦ ਨੇੜੇ ਗੜ੍ਹਸ਼ੰਕਰ ਵਿਖੇ ਲੱਗੀ ਕੁਆਟਮ ਪੇਪਰ ਮਿਲ ਦੇ ਪ੍ਰਦੂਸ਼ਣ ਤੋਂ ਪ੍ਰਭਾਵਿਤ ਪਿੰਡ ਜਿਵੇਂ ਕਿ ਸੈਲਾ ਖੁਰਦ, ਨਰਿਆਲਾ, ਸੈਲਾ ਕਲਾਂ, ਜੱਸੋਵਾਲ, ਮਜਾਰੀ, ਪੱਦੀ ਖੁਸ਼ੀ, ਪੈਂਸਰਾ ਆਦਿ ਪਿੰਡਾਂ ਦੇ ਲੋਕਾਂ ਵੱਲੋਂ ਮਿੱਲ ਦੁਆਰਾ ਫੈਲਾਏ ਜਾ ਰਹੇ ਪ੍ਰਦੂਸ਼ਣ ਦੇ ਵਿਰੁੱਧ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਨੂੰ ਸ਼ਿਕਾਇਤ ਵੀ ਜਿਹੜੀ ਕੀਤੀ ਗਈ ਸੀ। ਇਸ ਤੋਂ ਇਲਾਵਾ ਪਿੰਡ ਟੋਸਾ ਨੇੜੇ ਰੋਪੜ ਵਿਖੇ ਲੱਗੀ ਹੋਈ ਸ਼ਹਿਨਾਸ ਪੇਪਰ ਮਿਲ ਦੇ ਪ੍ਰਦੂਸ਼ਣ ਤੋਂ ਇਲਾਕਾ ਨਿਵਾਸੀ ਬੁਰੀ ਤਰ੍ਹਾਂ ਪ੍ਰਭਾਵਿਤ ਹਨ। ਸਰਹਿੰਦ ਦੇ ਨੇੜਲੇ ਪਿੰਡਾਂ ਦੇ ਕਿਸਾਨਾਂ ਲਈ ਨਹਿਰੀ ਪਾਣੀ ਦੀ ਸਿੰਚਾਈ ਲਈ ਵਰਤੋਂ ਕਰਨ ਦੀ ਆਗਿਆ ਨਹੀਂ ਹੈ, ਪਰ ਪੇਪਰ ਮਿੱਲ ਨੇ ਆਪਣੀ ਪਾਣੀ ਦੀ ਵਰਤੋਂ ਕਰਨ ਲਈ ਨਹਿਰੀ ਪਾਣੀ ਸਰਕਾਰ ਵੱਲੋਂ ਮਨਜ਼ੂਰ ਕਰਵਾਇਆ ਹੈ। ਉਦਾਹਰਨ ਦੇ ਤੌਰ ਤੇ ਇੱਕ ਕਿਲੋ ਪੇਪਰ ਬਣਾਉਣ ਦੇ ਲਈ ਚਾਲੀ ਲੀਟਰ ਪਾਣੀ ਦੀ ਖਪਤ ਹੁੰਦੀ ਹੈ।
ਹੁਣ ਆਪਾਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਇੰਨੇ ਵੱਡੇ ਪ੍ਰੋਜੈਕਟ ਦੇ ਲਈ ਰੋਜ਼ਾਨਾ ਲੱਖਾਂ ਲੀਟਰ ਪਾਣੀ ਦੀ ਜਿਹੜੀ ਵਰਤੋਂ ਹੋਣੀ ਹੈ ਅਤੇ ਪੇਪਰ ਬਣਨ ਤੋਂ ਬਾਅਦ ਬਚਿਆ ਇਹ ਸਾਰਾ ਕੈਮੀਕਲਾਂ ਵਾਲਾ ਪਾਣੀ, ਪ੍ਰਦੂਸ਼ਿਤ ਪਾਣੀ ਆਪਣੀ ਜ਼ਮੀਨਾਂ ਦੀ ਬਰਬਾਦੀ ਕਰੇਗਾ। ਜਿਵੇਂ ਕਿ ਸਾਡੇ ਇਲਾਕੇ ਵਿੱਚ ਲੱਗਣ ਜਾ ਰਹੀ ਰੁਚਿਰਾ ਪੇਪਰ ਮਿੱਲ ਵਾਲੇ ਦਾਅਵਾ ਕਰ ਰਹੇ ਹਨ ਕਿ ਇਲਾਕੇ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਪਰ ਲੱਗੀਆਂ ਹੋਈਆਂ ਪੇਪਰ ਮਿੱਲਾਂ ਵੱਲੋਂ ਨੇੜਲੇ ਪਿੰਡਾਂ ਦੇ ਵਸਨੀਕਾਂ ਨੂੰ ਰੁਜ਼ਗਾਰ ਦੇਣ ਦੀ ਥਾਂ ਤੇ ਨੱਬੇ ਫੀਸਦੀ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੀ ਭਰਤੀ ਕੀਤੀ ਗਈ ਹੈ। ਜਿੱਥੇ ਫੈਕਟਰੀਆਂ ਲੱਗੀਆਂ ਹੋਈਆਂ, ਪੰਜਾਬੀਆਂ ਨੂੰ ਕੋਈ ਰੋਜ਼ਗਾਰ ਨਹੀਂ ਮਿਲਿਆ। ਪਿਛਲੇ ਕੁਝ ਸਾਲਾਂ ਦੌਰਾਨ ਇਹ ਖਬਰਾਂ ਆਮ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ ਕਿ ਪੰਜਾਬ ਵਿੱਚ ਲੱਗੀਆਂ ਫੈਕਟਰੀਆਂ ਹਵਾ, ਪਾਣੀ ਅਤੇ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੀਆਂ ਹਨ। ਉਸ ਦੇ ਤਹਿਤ ਇਹ ਖਬਰ ਸਾਹਮਣੇ ਆਈ ਸੀ ਕਿ ਚੱਡਾ ਮਿੱਲ ਵੱਲੋਂ ਬਿਆਸ ਦਰਿਆ ਵਿੱਚ ਪਾਏ ਗੈਰ ਕਾਨੂੰਨੀ ਕੈਮੀਕਲਾਂ ਵਾਲੇ ਜ਼ਹਿਰੀਲੇ ਪਾਣੀ ਨਾਲ ਲੱਖਾਂ ਜਲ ਜੀਵ ਮਰ ਚੁੱਕੇ ਹਨ ਅਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਬਾਣੀ ਦੇ ਫਰਮਾਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਅਤੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ ਅਨੁਸਾਰ ਇਹ ਸਭ ਨੂੰ ਆਪਣੇ ਕੁਦਰਤੀ ਸੋਮਿਆਂ ਨੂੰ ਬਚਾਉਣ ਦੇ ਲਈ ਇਕੱਠੇ ਹੋ ਕੇ ਇਸ ਵਿਰੁੱਧ ਲਾਮਬੰਦ ਹੋਣਾ ਚਾਹੀਦਾ। ਆਪਣੇ ਇਲਾਕਾ ਨਿਵਾਸੀਆਂ ਨਾਲ ਇਹ ਗੱਲ ਸਪਸ਼ਟ ਕਰਨੀ ਚਾਹੁੰਦੇ ਹਾਂ ਕਿ ਅਸੀਂ ਆਪਣੇ ਇਲਾਕੇ ਵਿੱਚ ਇੰਡਸਟਰੀ ਦੇ ਆਉਣ ਦੇ ਲਈ ਕੋਈ ਵਿਰੋਧ ਨਹੀਂ ਕਰ ਰਹੇ ਹਾਂ, ਸਗੋਂ ਆਪਣੇ ਇਲਾਕੇ ਵਿੱਚ ਇੰਡਸਟਰੀ ਆਉਣੀ ਚਾਹੀਦੀ ਹੈ, ਜਿਸ ਨਾਲ ਆਪਣੇ ਇਲਾਕੇ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਜਿਹੜਾ ਮਿਲਣਾ ਚਾਹੀਦਾ। ਪਰ ਰੁਜ਼ਗਾਰ ਦੇ ਨਾਂ ਤੇ ਕੋਈ ਸਾਡਾ ਹਵਾ, ਪਾਣੀ, ਮਿੱਟੀ ਖਰਾਬ ਕਰਕੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਤਬਾਹ ਕਰੇ, ਇਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ ਹੋਵੇਗਾ। ਆਪਣੇ ਹੱਕਾਂ ਲਈ ਲੜੋ। ਜੇ ਤੁਸੀਂ ਲੜ ਨਹੀਂ ਸਕਦੇ ਤਾਂ ਬੋਲੋ, ਜੇ ਤੁਸੀਂ ਬੋਲ ਨਹੀਂ ਸਕਦੇ ਤਾਂ ਲਿਖੋ, ਜੇ ਲਿਖ ਨਹੀਂ ਸਕਦੇ ਤਾਂ ਸਾਥ ਦਿਓ, ਜੇ ਸਾਥ ਨਹੀਂ ਦੇ ਸਕਦੇ ਤਾਂ ਲਿਖ ਅਤੇ ਬੋਲ ਰਿਹਾ ਹੈ ਉਸ ਨੂੰ ਹੌਸਲਾ ਜ਼ਰੂਰ ਦੇਵੋ। ਜੇ ਇਹ ਵੀ ਨਹੀਂ ਕਰ ਸਕਦੇ ਤਾਂ ਉਸਦਾ ਮਨੋਬਲ ਵੀ ਨਾ ਤੋੜੋ, ਕਿਉਂਕਿ ਕਿਤੇ ਨਾ ਕਿਤੇ ਉਹ ਤੁਹਾਡੇ ਹਿੱਸੇ ਦੀ ਲੜਾਈ ਲੜ ਰਿਹਾ ਹੈ, ਸਾਡੇ ਸਾਰਿਆਂ ਦੀ ਲੜਾਈ ਆ। ਜ਼ਰੂਰ ਸਾਰੇ ਪੋਸਟ ਨੂੰ ਸ਼ੇਅਰ ਕਰਿਓ, ਜਾਣਕਾਰੀ ਨੂੰ ਸ਼ੇਅਰ ਕਰਿਓ ਅਤੇ ਇਹ ਰੁਚਿਰਾ ਪੇਪਰ ਮਿਲ ਦਾ ਵੱਧ ਤੋਂ ਵੱਧ ਆਪਾਂ ਵਿਰੋਧ ਕਰੀਏ।